ਸ਼ੀਸ਼ੇ ਵਰਗੀ ਕਾਰ ਹੈ।
ਹੂੰ
ਇਹ ਵੀ ਤੁਹਾਡੇ ਕੋਲ ਬਹੁਤ ਛੋਟੇ ਰੁਪਈਏ ਨਾਲ ਮੈਂ ਤੁਹਾਨੂੰ ਫੜਾ ਦੇਣੀ ਤਿੰਨ ਲੱਖ ਤੇ ਪਚੱਤਰ ਹਜ਼ਾਰ ਦੀ।
ਵੀਹ ਮਾਡਲ ਔਰਾ।
ਵੀਹ ਮਾਡਲ ਔਰਾ।
ਤਿੰਨ ਲੱਖ ਪਝੱਤਰ ਹਜ਼ਾਰ ਦੀ?
ਹਾਂ।
ਉਹ ਵੀ ਡੀਜ਼ਲ ਚ?
ਉਹ ਵੀ ਡੀਜ਼ਲ।
ਕੀ ਬਾਤ ਹੈ, ਮੇਲਾ ਲੁੱਟ ਲਓ ਬਾਈ ਜਿਹੜਾ ਲੁੱਟ ਸਕਦਾ।
ਮੈਂ ਕਿਹਾ ਕਹਿੰਦੇ ਨਹੀਂ ਔਰਾ ਔਰਾ ਝਾਕਦੇ, ਇਹ ਉਹ ਵਾਲੀ ਔਰਾ। ਸੱਤ ਡੀ ਮੈਟ, ਇੰਟੀਰੀਅਰ ਸੋਹਣਾ।
ਜੀ।
ਸੱਤ ਡੀ ਮੈਟ, ਪੰਦਰਾਂ ਮਾਡਲ, ਐਸ ਦਸ, ਨਾ ਪਹਿਲੇ ਐਚ ਆਰ ਨੰਬਰ ਦੀ।
ਤੇ ਨਵੀਂ ਸ਼ੇਪ ਦੇ ਵਿੱਚ ਕਨਵਰਟ ਕੀਤੀ ਹੋਈ।
ਨਵੀਂ ਸ਼ੇਪ ਚ ਕਨਵਰਟ ਤੇ ਛੋਟਾ ਜਿਹਾ ਰੇਟ।
ਕਿੰਨਾ?
ਪੰਜ ਲੱਖ ਪਚੱਤਰ ਹਜ਼ਾਰ ਦੀ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਜੀ ਆਪਾਂ ਖੜੇ ਆ Empire Motors Jalandhar Dhobi Ghaat ਤੇ ਜ਼ੀਰੋ ਡਾਊਨ ਪੇਮੈਂਟ ਵਾਲੀਆਂ ਗੱਡੀਆਂ ਲੈ ਆਏ ਤੁਹਾਡੇ ਵਾਸਤੇ, ਹਰ ਵਾਰ ਦੀ ਤਰ੍ਹਾਂ ਨਵਾਂ ਸਟਾਕ। ਤੇ ਨੇਕੀ ਭਾਜੀ ਆ ਗਏ ਬੁਲਟ ਤੇ।
ਸਤਿ ਸ਼੍ਰੀ ਅਕਾਲ ਵੀਰ, ਕਿੱਦਾਂ?
ਬਹੁਤ ਵਧੀਆ, ਸਿਹਤਾਂ ਠੀਕ ਨੇ?
ਬਹੁਤ ਕਿਰਪਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਫੇਰ ਅੰਪਾਇਰ ਮੋਟਰ ਤੇ, ਤੇ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਨਵੀਂ ਵੀਡੀਓ ਲੈ ਕੇ ਜੱਸੇ ਵੀਰ ਨਾਲ ਹਾਜ਼ਰ ਹੋਣ ਲੱਗੇ ਆ ਤੇ ਹਮੇਸ਼ਾ ਦੀ ਤਰ੍ਹਾਂ ਡਿਜ਼ਾਇਰ ਤੋਂ ਆਪਣਾ ਵਲੌਗ ਸ਼ੁਰੂ ਹੋਣਾ।
ਹੂੰ। ਬਿਲਕੁਲ।
ਮਰਾ ਨਿਗਾਹ ਵੀਰੇ।
ਲੈ ਵੀ ਦਿਖਾ, ਦੱਸਿਓ ਭਾਜੀ।
ਇਹ ਸਤਾਰਾਂ ਮਾਡਲ ਜੀ, ਪਹਿਲੇ ਨਾਂ ਦੀ ਕਾਰ।
ਠੀਕ ਹੈ।
ਤੇ ਨਵੇਂ ਵਰਗੀ ਕਾਰ, ਡੀਜ਼ਲ, ਨਿਊ ਸ਼ੇਪ ਚ ਕਾਰ ਲੱਭਣੀ ਔਖੀ ਆ।
ਹੂੰ
ਪਹਿਲੇ ਨਾਮ ਦੀ, ਬਹੁਤ ਸਾਂਭੀ ਹੋਈ
ਜੀ।
ਔਰ ਇੰਟੀਰੀਅਰ ਦੀ ਬਹੁਤ ਸੋਹਣੀ ਔਰ ਕੋਈ ਸਰਵਿਸ ਦੀ ਇਹਨੂੰ ਲੋੜ ਨਹੀਂ।
ਹੂੰ ਠੀਕ ਹੈ।
ਕੰਪਨੀ ਦੇ ਕਾਰ ਨਾਲ ਕਾਰ ਚੱਲੀ, ਸੀਟ ਕਵਰ ਬਹੁਤ ਮਹਿੰਗੇ ਪਾਏ ਬੰਦਿਆਂ ਨੇ।
ਹੂੰ
ਤੇ ਕਾਰਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਉਦਾਂ ਹੀ ਹੁੰਦੀਆਂ ਆਪਣੀਆਂ, ਵੀਡੀਓ ਚ ਆਉਣ ਤੋਂ ਪਹਿਲਾਂ ਤਿਆਰ ਨਹੀਂ ਹੋਈ ਜਾਂਦੀਆਂ, ਕਸਟਮਰ ਕੋਲੋਂ ਮੰਗਾ ਕੇ ਪ੍ਰੈਜ਼ੈਂਟ ਕਰ ਦਈਦੀਆਂ।
ਬਿਲਕੁਲ। ਜੀ ਰਾਅ ਮਟੀਰੀਅਲ ਦਿਖਾਉਣੇ ਆ ਮਤਲਬ।
ਹਾਂ ਬਸ, ਇਹ ਫਸਟ ਓਨਰ ਦੀ ਕਾਰ, ਡੀਜ਼ਲ ਵੇਰੀਐਂਟ, ਪਹਿਲੇ ਨਾਂ ਦੀ।
ਹੂੰ
ਛੋਟਾ ਜਿਹਾ ਰੇਟ ਸੁਣ ਲਓ ਮੇਰੇ ਕੋ, ਸਵਾ ਪੰਜ ਲੱਖ ਰੁਪਏ ਦੀ।
ਸਵਾ ਪੰਜ ਲੱਖ ਦੀ।
ਨਿਊ ਸ਼ੇਪ ਵਾਲੀ।
ਠੀਕ ਹੈ। ਅੱਗੇ ਆ ਗਈ ਬਾਈ ਜੀ ਕਰੋਲਾ ਐਲਟਿਸ, ਦੱਸਿਓ ਭਾਜੀ।
ਇਹ ਜੱਸੇ ਵੀਰ ਕਰੋਲਾ ਐਲਟਿਸ ਦਾ ਜੋੜਾ ਲੈ ਕੇ ਆਇਆ।
ਹੂੰ
ਇਹ ਗੱਲਾਂ ਐਵੇਂ ਨਹੀਂ ਲਿਖੀਆਂ ਗਈਆਂ ਵੀ nobody can compete Toyota.
ਠੀਕ ਹੈ।
World ਦੇ ਵਿੱਚ ਟੋਇਟਾ ਦਾ ਮੁਕਾਬਲਾ ਕੋਈ ਨਹੀਂ।
ਹੂੰ
ਇਹ ਡੀਜ਼ਲ ਦੇ ਵਿੱਚ ਮੈਂ ਜੋੜਾ ਲੈ ਕੇ ਆਇਆ ਤੁਹਾਡੇ ਕੋਲ।
ਠੀਕ ਹੈ।
ਇਹ ਪਹਿਲੇ ਨਾਂ ਦੀ ਕਾਰ, ਇਹਨੂੰ ਲਾਈਟਰ ਬ੍ਰਾਂਡ ਨਿਊ ਸੱਤਰ ਅੱਸੀ ਹਜ਼ਾਰ ਦੇ ਪਏ ਆ।
ਠੀਕ ਹੈ।
ਫਸਟ ਓਨਰ ਦੀ ਕਾਰ, ਇਹ ਦਸ ਮਾਡਲ ਹੈ, ਰਜਿਸਟਰਡ ਗਿਆਰਾਂ, ਨਾਂ ਪਹਿਲੇ ਆ ਤੇ ਐਵਰੇਜ ਵਾਲੀਆਂ ਕਾਰਾਂ।
ਠੀਕ ਹੈ ਜੀ। ਹੂੰ ਠੀਕ ਹੈ।
ਮੈਂ ਕਹਿੰਦਾ ਇਦਾਂ ਦੀਆਂ ਕਾਰਾਂ ਲੈ ਆ ਵੀ ਠੰਡ ਸ਼ੁਰੂ ਹੋ ਗਈ ਹੈ ਤੇ ਤੋਹਫੇ ਦੇਣੇ ਤੁਹਾਨੂੰ ਤੋਹਫੇ।
ਹੂੰ।
ਠੀਕ ਹੈ ਜੀ। ਇਹ ਪਹਿਲੇ ਨਾਂ ਦੀ ਸੱਤਰ ਅੱਸੀ ਹਜ਼ਾਰ ਦਾ ਸੈੱਟ ਨੂੰ ਨਵਾਂ ਲੱਗਾ ਤੇ ਛੋਟੇ ਜਿਹੇ ਰੇਟ ਦੇ ਨਾਲ ਦੇ ਦੇਣੀ ਤੁਹਾਨੂੰ ਮੈਂ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦੀ।
ਠੀਕ ਹੈ। ਹੂੰ ਤਿੰਨ ਲੱਖ ਪੰਦਰਾਂ ਹਜ਼ਾਰ ਦੀ ਕਰੋਲਾ ਐਲਟਿਸ।
ਐਲਟਿਸ।
ਠੀਕ ਹੈ।
ਅੱਸੀ ਹਜ਼ਾਰ ਦਾ ਸੈੱਟ ਨਾਲ ਦੇਣਾ ਫ੍ਰੀ ਤੁਹਾਨੂੰ।
ਹੂੰ ਤੇ ਆਹ
ਅਗਲੀ ਆ ਗਈ ਹੈ ਸੰਤਾਂ ਦੀ ਕਾਰ, ਇਹ ਵੀ ਡੀਜ਼ਲ ਹੈ, ਪਰ ਇਹਦੇ 'ਚ ਇੱਕ ਡਰਾਬੈਕ ਹੈ, ਇਹ ਤੀਜੇ ਨਾਂ ਹੈ।
ਓਕੇ। ਓਕੇ।
ਸਾਂਭੀ ਹੋਈ ਕਾਰ ਆ।
ਹੂੰ
ਇਹ ਤੀਜੇ ਨਾਂ ਕਰਕੇ ਇਹ ਉੱਤੋਂ ਪੰਜਾਹ ਹਜ਼ਾਰ ਘੱਟ ਆ।
ਠੀਕ ਹੈ।
ਇਹ ਤੁਹਾਨੂੰ ਫੜਾ ਦੇਣੀ ਦੋ ਲੱਖ ਸੱਤਰ ਹਜ਼ਾਰ ਦੀ ਡੀਜ਼ਲ।
ਦੋ ਲੱਖ ਸੱਤਰ ਹਜ਼ਾਰ ਦੀ।
ਜਿਹਨੇ ਐਵਰੇਜ ਵਾਲੀ ਕਾਰ ਭਾਲਣੀ ਆ, ਉਹਨੇ ਸਿੱਧਾ ਮੇਰੇ ਕੋਲ ਆਉਣਾ ਤੇ ਚਾਬੀ ਫੜਨੀ ਹੈ।
ਹੂੰ ਜੀ। ਠੀਕ ਹੈ।
ਔਰ ਪੱਚੀ ਤੋਂ ਸਤਾਈ ਵਾਲੀ ਐਵਰੇਜ ਵਾਲੀ ਕਾਰਾਂ, ਸੈਡਾਨ।
ਜੀ। ਠੀਕ ਹੈ।
ਅਗਲੀ ਆ ਗਈ Honda
Honda City with sunroof.
With sunroof, ਨਾ ਦੂਜਾ, ਡੀਜ਼ਲ ਕਾਰ ਬਗੈਰ ਤਿਆਰ ਕੀਤੀ, ਲੋਕਲ ਨੰਬਰ ਦੀ ਕਾਰ ਬੋੜੇ ਥੋੜੇ ਜਿਹੇ ਰੁਪਈਆਂ ਦੇ ਨਾਲ, ਥੋੜੇ ਜਿਹੇ ਰੁਪਈਆਂ ਦੇ ਨਾਲ ਤੁਹਾਡੇ ਕੋਲ ਮੈਂ ਪੈਸੇ ਲੈਣੇ ਆ ਸਾਢੇ ਚਾਰ ਲੱਖ ਰੁਪਏ ਦੀ।
ਹੂੰ ਜੀ, ਹੂੰ ਸਾਢੇ ਚਾਰ ਲੱਖ ਦੇ ਵਿੱਚ ਸਨਰੂਫ ਵਾਲੀ।
ਸਨਰੂਫ, ਪੁਸ਼ ਬਟਨ, ਡੀਜ਼ਲ ਦੀ ਪੰਦਰਾਂ ਮਾਡਲ।
ਠੀਕ ਹੈ ਜੀ। ਤੇ ਲੋਨ ਇਹਦੇ ਤੇ ਸਾਰੇ ਹੀ ਹੋ ਜੂ ਜ਼ੀਰੋ ਡਾਊਨ ਪੇਮੈਂਟ ਤੇ ਜੇ ਤੁਹਾਡੀ ਪ੍ਰੋਫਾਈਲ ਠੀਕ ਹੈ ਜੀ।
ਲੋਨ ਆ ਪੰਦਰਾਂ ਮਾਡਲ ਦਾ ਸਾਰਾ ਹੀ ਲੋਨ ਹੋ ਜੂ।
ਅੱਗੇ ਆ ਗਈ Hyundai ਦੀ ਔਰਾ ਕਾਰ, ਦੱਸਿਓ ਭਾਜੀ।
ਇਹ Hyundai ਦੀ ਔਰਾ ਡੀਜ਼ਲ ਵੇਰੀਐਂਟ ਤੇ ਨਿਕਲੀ, ਇਹ ਵੀ ਇੱਕੀ ਚ ਹੈ, ਪਰ ਇੱਕੀ ਕਹਿ ਕੇ ਨਹੀਂ ਦੇਣੀ ਆਪਾਂ, ਦੇਣੀ ਵੀਹ ਮਾਡਲ ਕਰਕੇ।
ਜੀ। ਹੂੰ ਠੀਕ ਹੈ।
ਜਿਹੜੇ ਮੇਰੇ ਵੀਰਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਨਾ ਟੈਕਸੀ ਦਾ, ਜਾਂ ਜਿਹਨੇ ਊਬਰ ਤੇ ਲਾਉਣੀ ਹੈ, ਇਹ ਚੰਡੀਗੜ੍ਹ ਦਿੱਲੀ ਸਾਰੀ ਕਾਰ ਹੀ ਇਹੀ ਚੱਲਦੀ ਟੈਕਸੀ 'ਚ।
ਹੂੰ ਜੀ, ਬਿਲਕੁਲ।
ਏਅਰਪੋਰਟ ਤੇ ਚੱਲ ਜਾਓ ਚੰਡੀਗੜ੍ਹ ਦਿੱਲੀ, ਆਹੀ ਨਜ਼ਰ ਆਣੀ ਔਰਾ।
ਹੂੰ
ਇਹ ਡੀਜ਼ਲ ਵੇਰੀਐਂਟ ਇੱਕੀ 'ਚ ਨਿਕਲੀ, ਮਾਡਲ ਵੀਹ, ਲੋਕਲ ਨੰਬਰ ਦੀ ਕਾਰ ਆ।
ਹੂੰ ਜੀ, ਠੀਕ ਹੈ।
ਠੀਕ ਹੈ ਜੀ, ਔਰ ਕੋਈ ਰੁਪਈਆ ਨਹੀਂ ਲੱਗਦਾ, ਸ਼ੀਸ਼ੇ ਵਰਗੀ ਕਾਰ ਆ।
ਹੂੰ
ਇਹ ਵੀ ਤੁਹਾਡੇ ਕੋਲ ਬਹੁਤ ਛੋਟੇ ਰੁਪਈਏ ਨਾਲ ਮੈਂ ਤੁਹਾਨੂੰ ਫੜਾ ਦੇਣੀ ਤਿੰਨ ਲੱਖ ਤੇ ਪਝੱਤਰ ਹਜ਼ਾਰ ਦੀ, ਵੀਹ ਮਾਡਲ ਔਰਾ।
ਵੀਹ ਮਾਡਲ ਔਰਾ ਤਿੰਨ ਲੱਖ ਪਝੱਤਰ ਹਜ਼ਾਰ ਦੀ, ਉਹ ਵੀ ਡੀਜ਼ਲ ਚ।
ਹਾਂ, ਉਹ ਵੀ ਡੀਜ਼ਲ।
ਕਿਆ ਬਾਤ ਹੈ, ਮੇਲਾ ਲੁੱਟ ਲਓ ਬਾਈ ਜਿਹੜਾ ਲੁੱਟ ਸਕਦਾ।
ਮੈਂ ਕਿਹਾ ਕਹਿੰਦੇ ਨਹੀਂ ਔਰਾ ਔਰਾ ਝਾਕਦੇ, ਇਹ ਉਹ ਵਾਲੀ ਔਰਾ ਤਿੰਨ ਪਝੱਤਰ ਦੀ, ਇੱਕੀ ਚ ਨਿਕਲੀ, ਵੀਹ ਡੀਜ਼ਲ।
ਔਰਾ ਔਰਾ ਜਾ ਕੇ, ਕਿਆ ਬਾਤ ਹੈ। ਤੇ ਵੈਗਨਾਰ?
ਵੈਗਨਰ ਇਦਾਂ ਦੀ ਲੈ ਆ, ਬਸ ਪਤਾ ਨਹੀਂ ਬੰਦਿਆਂ ਨੇ ਲੁਕਾ ਕੇ ਰੱਖੀ ਸੀ।
ਹੂੰ
ਉਹ ਮੈਂ ਕਿਹਾ ਗੱਡੀ ਸਾਂਭੀ ਕਿੱਥੇ ਹੋਈ ਸੀ? ਕਹਿੰਦੇ ਚਲਾਉਂਦਾ ਹੀ ਨਹੀਂ, ਖੜੀ ਰਹਿੰਦੀ, ਤਰਪੈਲ ਮੈਂ ਆਪ ਜਾ ਕੇ ਲਾਈ ਆ। ਇੱਧਰ ਆ ਮੇਰਾ ਵੀਰ, ਇੱਧਰ ਆ।
ਅੱਛਾ,
ਮਤਲਬ ਕਿ ਬਾਈ ਤੇਈ ਮਾਡਲ ਗੱਡੀ ਖੜੀ ਕਰਦੇ ਉਹਦੇ ਮੂਹਰੇ ਵੀ ਇਹ ਕਾਰ ਉਹ ਤੋਂ ਨਵੀਂ ਹੋਊਗੀ।
ਬਿਲਕੁਲ।
ਮਾਡਲ ਇਹਦਾ ਹੈਗਾ ਗਿਆਰਾਂ, ਰਜਿਸਟਰਡ ਹੈਗੀ ਬਾਰਾਂ ਤੇ ਸਰਵਿਸ ਕਾਰਡ ਨਾਲ ਚੱਲੀ ਪੰਜਾਹ ਹਜ਼ਾਰ।
ਹੂੰ ਠੀਕ ਹੈ,
ਜਿਹੜਾ ਮਰੂਤੀ ਲਵਰ ਹੈ ਨਾ, ਛੋਟੇ ਜਿਹੇ ਨੰਬਰ ਦੇ ਨਾਲ ਲੱਖ ਰੁਪਏ ਦਾ ਨੰਬਰ ਨਾਲ ਤੁਹਾਨੂੰ ਫ੍ਰੀ ਆ, ਲੱਖ ਰੁਪਏ ਦਾ ਨੰਬਰ ਨਾਲ ਫ੍ਰੀ ਆ।
ਠੀਕ ਹੈ। ਹੂੰ ਬਿਲਕੁਲ।
ਗੱਡੀ ਦੇਖ ਲਓ ਕਿੰਨੇ ਦੀ ਰਹਿ ਨਹੀਂ ਮਗਰ।
V X I ਕਾਰ ਆ ਬਾਈ ਨਾਲੇ।
ਵੀ ਐਕਸ ਆਈ ਪੰਜਾਹ ਹਜ਼ਾਰ ਚੱਲੀ ਪਹਿਲੇ ਨਾਂ ਦੀ।
ਠੀਕ ਹੈ। ਤੇ ਰੇਟ
ਇਹਨੂੰ ਇਹਨੂੰ ਮੈਂ ਖੜਕਾ ਕੇ ਵੇਚਾਂ, ਟਨਕਾ ਕੇ ਵੇਚਾਂ, ਤੇ ਦੇਣੀ ਪਾ ਫਿਰ ਫ੍ਰੀ ਦੇ ਰੇਟ 'ਚ ਇੱਕ ਲੱਖ ਪਝੱਤਰ ਹਜ਼ਾਰ ਦੀ।
ਇੱਕ ਲੱਖ ਪਝੱਤਰ ਹਜ਼ਾਰ ਦੀ ਵਿਦ ਪੇਡ ਨੰਬਰ।
ਠੰਡ ਸ਼ੁਰੂ ਹੋ ਗਈ ਆ, ਹਰ ਬੰਦਾ ਕਹਿੰਦਾ ਮੈਂ ਗੱਡੀ ਤੇ ਜਾਵਾਂ, ਤੇ ਛੋਟੇ ਸੈਗਮੈਂਟ ਦੀ ਕਾਰਾਂ, ਜਿਹੜੇ ਮੇਰੇ ਵੀਰਾਂ ਕੋਲ ਕਾਰਾਂ ਨਹੀਂ ਹੈਗੀਆਂ, ਮਾਲਕ ਕਰੇ ਹਰ ਕੋਈ ਕਾਰ ਜੋਗਾ ਹੋਵੇ, ਤੇ ਇਦਾਂ ਦੀ ਕਾਰ ਨਹੀਂ ਲੱਭਣੀ।
ਹਾਂ ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ।
ਵੈਗਨਰ ਮਰੂਤੀ ਦਾ ਪ੍ਰੋਡਕਟ ਇੱਕ ਲੱਖ ਪਝੱਤਰ ਹਜ਼ਾਰ ਚ, ਮਾਡਲ ਗਿਆਰਾਂ, ਰਜਿਸਟਰਡ ਬਾਰਾਂ।
ਰਜਿਸਟਰ ਬਾਰਾਂ। ਤੇ ਉਧਰ ਮਾਰ ਕੈਮਰਾ ਬਾਈ, ਚਿੱਟੇ ਰੰਗ ਦੀ ਸਕਾਰਪੀਓ ਕਾਰ ਖੜੀ ਹੈ
ਇਹ ਸਕਾਰਪੀਓ ਲੈ ਕੇ ਆਇਆ ਮੈਂ ਤੁਹਾਡੇ ਲਈ ਤੋਹਫਾ, ਜਿਹੜੀ ਪਿਛਲੀ ਵੀਡੀਓ 'ਚ ਆਪਾਂ ਪੱਚੀ ਮਾਡਲ ਵੇਚੀ ਸੀ ਨਾ, ਜਿਹਨੂੰ ਸਮਾਨ ਬਹੁਤ ਲੱਗਾ ਸੀ, ਇਹ ਨਵੀਂ ਲੁੱਕ 'ਚ ਤਿਆਰ, ਚੌਵੀ ਪੱਚੀ ਜਿਹੜਾ ਇੰਟੀਰੀਅਰ ਤੇ ਲੁੱਕ ਆ ਗਈ ਸੀ ਨਾ, ਇਹ ਉਹ ਵਾਲੀ ਕਾਰ ਆ।
ਜੀ। ਹੂੰ ਬਿਲਕੁਲ ਜੀ। ਠੀਕ ਹੈ।
ਮਾਡਲ ਇਹਦਾ ਪੰਦਰਾਂ ਐਸ ਦਸ, ਨੰਬਰ ਐਚ ਆਰ, ਨਾ ਪਹਿਲੇ, ਐਨ ਓ ਸੀ ਜਿੱਥੋਂ ਦੀ ਕਹੋਗੇ ਮਿਲ ਜਾਏਗੀ।
ਹੂੰ ਠੀਕ ਹੈ। ਹੂੰ
ਗੱਡੀ ਬਗੈਰ ਰੈਡੀ ਤੋਂ ਆਈ ਹੈ ਹੁਣੇ ਆਪਣੇ ਕੋਲ, ਤੇ ਹਲੇ ਨਾ ਧੋਤੀ ਨਾ ਧੋਤੀ,
ਠੀਕ ਹੈ। ਨਾ ਨਾਤੀ ਨਾ ਧੋਤੀ, ਕਰੋ ਜੀ ਚੈੱਕ।
ਨਹੀਂ ਧੋਤੀ ਨਾ ਧੋਤੀ ਨਹੀਂ ਹੁੰਦੀ ਕਿ ਨਾਤੀ ਧੋਤੀ, ਚਲੋ ਜੋ ਵੀ ਨਾਤੀ ਧੋਤੀ ਨਹੀਂ।
ਨਾਤੀ ਧੋਤੀ ਨਮਾ ਧਮਾ ਕੇ ਦੇਵਾਂ ਗੱਡੀ
ਹਾਂ, ਬਸ ਸੀਟਾਂ ਥੋੜਾ ਲਫਾਫੇ ਨਹੀਂ, ਸੱਤ ਡੀ ਮੈਟ, ਇੰਟੀਰੀਅਰ ਸੋਹਣਾ, ਸੱਤ ਡੀ ਮੈਟ, ਪੰਦਰਾਂ ਮਾਡਲ, ਐਸ ਦਸ, ਨਾ ਪਹਿਲੇ, ਐਚ ਆਰ ਨੰਬਰ ਦੀ,
ਜੀ। ਤੇ ਨਵੀਂ ਸ਼ੇਪ ਦੇ ਵਿੱਚ ਕਨਵਰਟ ਕੀਤੀ ਹੋਈ।
ਨਵੀਂ ਸ਼ੇਪ ਚ ਕਨਵਰਟ ਤੇ ਛੋਟਾ ਜਿਹਾ ਰੇਟ ਪੰਜ ਲੱਖ ਪਝੱਤਰ ਹਜ਼ਾਰ ਦੀ।
ਕਿੰਨਾ? ਕਿਆ ਬਾਤ ਹੈ, ਪੰਜ ਲੱਖ ਪਝੱਤਰ ਹਜ਼ਾਰ ਦੀ ਐਸ ਦਸ ਪੰਦਰਾਂ ਮਾਡਲ।
ਐਸ ਦਸ ਪੰਦਰਾਂ ਮਾਡਲ, ਤੁਹਾਨੂੰ ਮਿਲਣੀ ਸਾਢੇ ਅੱਠ ਦੀ।
ਹਾਂ।
ਤੇ ਉਹ ਮਿਲਣੀ ਹੈ ਰੰਗੀ ਫੁੰਗੀ। ਇਹ ਪਹਿਲੇ ਨਾਂ ਦੀ ਕਾਰ, ਐਨਓਸੀ ਜਿੱਥੋਂ ਦੀ ਕਹੋਗੇ ਦੇ ਦਾਂਗੇ।
ਉਹ ਮਿਲਣੀ ਆ ਰੰਗੀ ਪੁੰਗੀ, ਇਹ ਮਿਲਣੀ ਆ ਚੰਗੀ ਚੰਗੀ।
ਇਹ ਮਿਲਣੀ ਓਰੀਜਨਲ। ਚੰਗੀ ਚੰਗੀ।
ਠੀਕ ਹੈ।
ਪੰਜ ਲੱਖ ਪਝੱਤਰ ਹਜ਼ਾਰ ਦੀ।
ਜੀ, ਤੇ ਅੱਗੇ ਆ ਗਈ ਕਾਲੇ ਰੰਗ ਦੇ ਵਿੱਚ।
ਇਹ ਕਾਲੇ ਰੰਗ ਦੀ ਬੱਕੀ।
ਹੂੰ।
ਇਹ ਉਹਨਾਂ ਦੋ ਫੁੱਟ ਉੱਚੀ, ਇਧਰ ਆ, ਇਧਰ ਇਧਰ।
ਦਿਖਾ।
ਉਹ ਵੀ ਖੜੀ ਹੈ ਤੇ ਇਹ ਵੀ ਖੜੀ ਹੈ, ਦੋ ਫੁੱਟ ਉੱਚੀ ਹੈ।
ਬਿਲਕੁਲ।
ਪੂਰੀ ਦੋ ਫੁੱਟ ਉੱਚੀ, ਹੁਸਨ ਦੇ ਕਾਰ ਤੇ। ਇਹ ਮਾਡਲ ਤੇਈ।
ਹਾਂ।
ਅਲੋਏ ਟਾਇਰ, ਉਹ ਬੰਦਾ ਮੈਨੂੰ ਕਹਿੰਦਾ ਮੈਂ ਤਿੰਨ ਦੇ ਪਵਾਏ, ਆਪਾਂ ਤਿੰਨ ਦੇ ਨਾ ਮੰਨੀਏ, ਢਾਈ ਦੇ ਮੰਨ ਲਈਏ, ਦੋ ਦੇ ਮੰਨ ਲਈਏ।
ਠੀਕ ਹੈ।
ਦੋ ਲੱਖ ਦਾ ਸੈੱਟ ਨਾਲ ਕਾਲੇ ਰੰਗ ਦੀ ਸਕਾਰਪੀਓ ਲੱਭਣੀ ਨਹੀਂ।
ਹੂੰ। ਬਿਲਕੁਲ।
ਪੰਜਾਬ 'ਚ ਖਤਮ ਹੋ ਗਈ ਹੈ।
ਹੂੰ, ਬਾਈ ਇੰਚੀ ਅਲੋਏ ਟਾਇਰ।
ਹਾਂ, ਬਾਈ ਇੰਚੀ ਅਲੋਏ ਟਾਇਰ, ਕਾਲੇ ਰੰਗ ਦੀ ਗੱਡੀ।
ਜੀ।
ਨਵੇਂ ਵਰਗੀ ਨਾਲ ਤੇ ਘੁਮਾ ਕੇ ਦੱਸ ਦੇ ਸਾਰੇ ਪਾਸਿਓਂ।
ਠੀਕ ਹੈ ਜੀ। ਮਾਡਲ ਕਿੰਨਾ ਕਿਹਾ?
ਤੇਈ।
ਤੇਈ ਮਾਡਲ, ਨੰਬਰ ਪੰਜਾਬ ਦਾ ਇਹਦਾ ਤਾਂ?
Number local.
ਠੀਕ ਹੈ।
ਲੋਕਲ ਨੰਬਰ ਦੀ।
ਜੀ।
ਤੇਈ ਮਾਡਲ ਦੀ, ਦੋ ਲੱਖ ਦਾ ਸੈੱਟ ਨਾਲ।
ਜੀ।
ਤੇ ਵੇਰੀਐਂਟ ਇਹਦਾ ਹੈਗਾ ਐਸ ਸੱਤ ਕੇ ਐਸ ਛੇ।
ਠੀਕ ਹੈ।
ਤੇ ਪੈਸੇ ਲੈਣੇ ਬਹੁਤ ਥੋੜੇ ਜੇ। ਬਾਜ਼ਾਰੋਂ ਲੈਣ ਜਾਣੀ ਤੁਸੀਂ ਅਠਾਰਾਂ ਮਾਡਲ ਦੀ ਤੇ ਮੇਰੇ ਕੋਲ ਲੈਣੀ ਤੇਈ ਮਾਡਲ ਦੀ।
ਹੂੰ।
ਬਾਜ਼ਾਰੋਂ ਲੈਣੀ ਜਿਹੜੇ ਰੇਟ ਤੁਸੀਂ ਅਠਾਰਾਂ ਮਾਡਲ, ਮੇਰੇ ਕੋਲ ਲੈਣੀ ਤੇਈ ਮਾਡਲ ਦੀ।
ਠੀਕ ਹੈ।
ਤੇ ਛੋਟੇ ਰੁਪਈਏ ਨਾਲ ਸਾਢੇ ਬਾਰਾਂ ਲੱਖ ਦੀ।
ਸਾਢੇ ਬਾਰਾਂ ਲੱਖ ਦੀ ਤੇਈ ਮਾਡਲ ਗੱਡੀ।
ਹਾਂ, ਬਗੈਰ ਤਿਆਰ ਕੀਤੇ, ਆ ਸੈੱਟ ਨਾਲ, ਨਵੀਂ ਕਾਰ। ਅੱਗੋਂ ਤੁਹਾਨੂੰ ਪਤਾ ਹੀ ਹੈ ਸਕਾਰਪੀਓ।
ਇੱਕ ਉਹ ਤਾਂ ਕਹਿ ਦੋ ਲੈ ਜੋ।
ਲੈ ਜਾਓ ਨਹੀਂ, ਚੱਕ ਲੋ।
ਅੱਗੇ ਆ ਗਈ Scorpio N.
Scorpio N paid number ਦੇ ਨਾਲ।
ਜੀ।
ਮਤਲਬ ਬਾਜ਼ਾਰ 'ਚ ਜਿਹੜੀ ਸਕਾਰਪੀਓ ਐਨ ਸ਼ੁਰੂ ਹੁੰਦੀ ਨਾ, ਉਹ ਸ਼ੁਰੂ ਹੁੰਦੀ ਵੀਹ ਲੱਖ ਤੋਂ, ਇੱਕੀ ਲੱਖ ਤੋਂ।
ਹੂੰ। ਬਿਲਕੁਲ।
ਇੰਨੇ ਕੁ ਛੋਟੇ ਰੇਟਾਂ 'ਚ ਲੈ ਆਣਾ ਵੀ ਜਿਹੜਾ ਐਨ ਬੰਦਾ ਸ਼ੌਕੀਨ ਆ ਐਨ ਲੈਣ ਦਾ, ਉਹ ਪਹੁੰਚ ਜਾਵੇ ਫਟਾਫਟ।
ਹੂੰ। ਹੂੰ। ਠੀਕ ਹੈ।
ਚੌਵੀ ਮਾਡਲ, ਫੋਰ ਬਾਈ ਟੂ, ਸਨ ਰੂਫ ਵਾਲੀ, ਪੇਡ ਨੰਬਰ ਦੇ ਨਾਲ, ਅਲੋਏ ਟਾਇਰ ਬਹੁਤ ਜ਼ਬਰਦਸਤ, ਫਲਾਵਰ ਸਟਾਈਲ, ਮਤਲਬ ਡੇਢ ਪੌਣੇ ਦੋ ਲੱਖ ਦਾ ਸੈੱਟ ਨਾਲ, ਐਚ ਡੀ ਲਾਈਟਾਂ, ਫੁੱਲ ਅਸੈਸਰੀ ਨਾਲ ਲੱਦੀ ਹੋਈ ਕਾਰ।
ਹੂੰ। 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 ਠੀਕ ਹੈ। ਜੀ।
ਤੁਹਾਡੇ ਵੀਰ ਕੋਲ ਆ ਗਈ ਛੋਟੇ ਜਿਹੇ ਰੁਪਈਆਂ ਦੇ ਨਾਲ।
ਕਿੰਨੀ?
ਬਸ ਪੁੱਛ ਨਾ, ਬਸ ਜਿਹੜੇ ਰੁਪਈਆਂ 'ਚ ਮਾਲ ਲੁਟਾ ਦੇਣਾ ਨਾ, ਬਸ ਐਂਡ ਕਰਾ ਦੇਣਾ ਅੱਜ ਆਪਾਂ।
ਦੱਸੋ।
ਬਸ ਲੁਟਾ ਦੇਣਾ ਸਾਰਾ ਮਾਲ।
ਕਿੰਨੇ ਚ ਲਟਾ ਦੇਣਾ?
ਇਹ ਤੁਹਾਨੂੰ ਕਾਰ ਪੈਣੀ ਮੈਂ ਸਤਾਰਾਂ ਲੱਖ ਰੁਪਏ ਦੀ।
ਸਤਾਰਾਂ ਲੱਖ ਦੀ।
ਸਕਾਰਪੀਓ ਐਨ ਜ਼ੈਡ ਛੇ, ਢਾਈ ਲੱਖ ਦਾ ਸਮਾਨ ਨਾਲ, ਪੇਡ ਨੰਬਰ ਦੇ ਨਾਲ, ਬਸ।
ਚੌਵੀ ਅਠਾਈ ਹਜ਼ਾਰ ਚੱਲੀ।
ਹਾਂ, ਅਠਾਈ ਹਜ਼ਾਰ ਚੱਲੀ।
ਠੀਕ ਹੈ।
ਅੱਗੇ ਆ ਗਈ ਆਪਣੇ ਕੋਲ ਥਾਰ।
ਜੀ।
ਆਲਵੇਜ਼ ਡਿਮਾਂਡਿੰਗ ਕਾਰ ਐਟ ਅੰਪਾਇਰ ਮੋਟਰ।
ਜੀ। ਹੂੰ।
ਇਹ ਕਾਰ ਇੱਕੀ ਆਟੋ ਫੋਰ ਬਾਈ ਫੋਰ।
ਜੀ।
ਪਿਛਲੀਆਂ ਕਾਰਾਂ ਵੇਚੀਆਂ ਆਪਾਂ ਇੱਕੀ ਆਟੋ ਫੋਰ ਬਾਈ ਫੋਰ ਸਾਢੇ ਤੇਰਾਂ, ਪੌਣੇ ਚੌਦਾਂ ਦੀ।
ਹੂੰ।
ਬਹੁਤ ਛੋਟੇ ਰੁਪਈਆਂ ਨਾਲ ਤੁਹਾਡੇ ਕੋਲ ਢਾਈ ਤੋਂ ਤਿੰਨ ਲੱਖ ਦਾ ਸਮਾਨ ਲੱਗਾ ਨਾਲ।
ਜੀ।
ਇਧਰ ਨਿਗਾਹ ਕਰਾ, ਅਲੋਏ ਦੇ ਕਿੱਦਾਂ ਯਾਰ, ਪਤਾ ਨਹੀਂ ਸ਼ਕੀਨ ਕਿੱਦੇ ਕਿੱਥੋਂ ਕਿੱਥੋਂ ਸ਼ਕੀਨ ਮੁੰਡੇ ਇਦਾਂ ਦੇ ਟਾਇਰ ਪਾਉਂਦੇ, ਸਾਡੀ ਤਾਂ ਸਮਝ ਤੋਂ ਬਾਹਰ ਆ।
ਹੂੰ ਬਹੁਤ।
ਲਾਈਟਾਂ ਦਿਖਾ ਜਿਹੜੀਆਂ ਮੱਥੇ ਤੇ ਲੱਗੀਆਂ, ਉਹ ਮੱਥੇ ਤੇ, ਉਹ ਸਾਹਮਣੇ ਤੇ ਲਗਾ। ਹਾਂ, ਆਹ ਦੇਖ, ਮਤਲਬ ਪੂਰਾ ਸਮਾਨ ਲੱਗਾ, ਇੰਟੀਰੀਅਰ ਘੈਂਟ।
ਇੱਕੀ ਮਾਡਲ, ਫੋਰ ਬਾਈ ਫੋਰ ਆਟੋਮੈਟਿਕ, ਡੀਜ਼ਲ ਦੀ ਥਾਰ ਹੈ।
ਹਾਂ, ਆਟੋਮੈਟਿਕ।
ਚੱਲੀ ਕਿੰਨੀ ਬਾਜੀ?
ਚੱਲੀ ਹੋਣੀ ਪੈਂਤੀ ਚਾਲੀ ਹਜ਼ਾਰ ਕਿਲੋਮੀਟਰ ਚੱਲੀ,
ਪੈਂਤੀ ਚਾਲੀ ਹਜ਼ਾਰ ਚੱਲੀ ਆ। ਸੀਟ ਕਵਰ ਬਹੁਤ ਸੋਹਣੇ ਲੱਗੇ ਹੋਏ ਨੇ
ਸਟੱਪਣੀ ਅਨਯੂਜ਼ ਆ, ਨਵੇਂ ਵਰਗੀ ਕਾਰ ਆ।
ਜੀ। ਹੂੰ
ਤੇ ਕਾਰ ਤੁਹਾਨੂੰ ਫੜਾ ਦੇਣੀ ਅੱਜ ਮੈਂ ਬਾਰਾਂ ਲੱਖ ਤੇ ਪਝੱਤਰ ਹਜ਼ਾਰ ਦੀ। ਪਝੱਤਰ ਹਜ਼ਾਰ ਦਾ ਵੀ ਡਿਸਕਾਊਂਟ, ਪੰਦਰਾਂ ਦਿਨ ਚ ਪਝੱਤਰ ਹਜ਼ਾਰ ਘਟਾਤਾ।
ਬਾਰਾਂ ਲੱਖ
ਪਿਛਲੀਆਂ ਥਾਰਾਂ ਸਾਢੇ ਤੇਰਾਂ ਨੂੰ ਗਈਆਂ, ਇਹ ਬਾਰਾਂ ਪਝੱਤਰ ਹੀ ਚੱਕੋ ਵੀਰ ਕੋਲੋਂ।
ਜੀ। ਲਓ ਜੀ, ਡਾਉਨ ਪੇਮੈਂਟ ਜ਼ੀਰੋ ਤੋਂ ਪਚੱਤਰ ਹਜ਼ਾਰ।
ਜ਼ੀਰੋ, ਆਲਵੇਸ ਜ਼ੀਰੋ।
ਠੀਕ ਹੈ। ਤੇ ਅੱਗੇ ਆ ਗਿਆ
ਇਹ ਅੱਗੇ ਆ ਗਈ ਫੋਰਚੂਨਰ।
ਜੀ।
ਜੱਸੇ ਵੀਰ, ਦਿੱਲੀ ਵਾਲਿਆਂ ਨੇ ਫੋਰਚੂਨਰ ਮੁਕਾਤੀ।
ਹੂੰ
ਰੋਜ਼ ਫੋਨ ਮਾਰਦੇ, ਯਾਰ ਕੋਈ ਦੇ ਦਿਓ ਸਤਾਰਾਂ ਅਠਾਰਾਂ ਫੋਰਚੂਨਰ ਸੋਲਾਂ, ਕਹਿੰਦੇ ਹੈ ਨਹੀਂ।
ਜੀ, ਠੀਕ ਹੈ
ਕਹਿੰਦੇ ਕੇਰਲਾ ਵਾਲੇ ਚੱਕ ਕੇ ਲੈ ਗਏ ਸਾਰੀਆਂ ਗੱਡੀਆਂ।
ਜੀ।
ਲੋਕਲ ਨੰਬਰ ਦੀ, ਲੱਖ ਰੁਪਏ ਦਾ ਨੰਬਰ ਨਾਲ ਲਿਖਤ, ਠੀਕ ਆ।
ਹੂੰ ਜੀ।
ਫੋਰ ਬਾਈ ਫੋਰ ਸਤਾਰਾਂ ਆਟੋ, ਦੂਜੇ ਨਾਂ ਦੀ, ਤੁਹਾਨੂੰ ਬਾਜ਼ਾਰੋਂ ਮਿਲਣੀ ਸਾਢੇ ਤੇਈ ਦੀ, ਤੇਈ ਦੀ, ਆਪਾਂ ਵੀ ਵੇਚੀਆਂ ਪਿਛਲੇ ਮਹੀਨੇ।
ਹੂੰ ਹੂੰ ਹੂੰ
ਚੱਕ ਲਓ ਸਾਢੇ ਵੀਹ ਦੀ,
ਸਾਢੇ ਵੀਹ ਦੀ, ਸਤਾਰਾਂ ਮਾਡਲ, ਫੋਰ ਬਾਈ ਫੋਰ
ਸਾਢੇ ਵੀਹ ਦੀ ਸਤਾਰਾਂ ਫੋਰ ਬਾਈ ਫੋਰ ਦੂਜੇ ਨਾਂ ਦੀ ਆਟੋਮੈਟਿਕ।
ਆਟੋਮੈਟਿਕ
ਇਹ ਬਲੈਕ ਰੰਗ ਵੀ ਮਾਰਦੀ ਏ ਤੇ ਬਰਾਊਨ ਵੀ ਮਾਰਦੀ ਏ, ਟੂ ਟੋਨ ਰੰਗ ਆ, ਬਹੁਤ ਸੋਹਣਾ ਯੂਨੀਕ ਰੰਗ ਆ।
ਜੀ। ਲੈ ਵੀ ਦਿਖਾ ਦੇ ਗੱਡੀ ਇੱਧਰ।
ਲਗਜ਼ਰੀ ਕਾਰਾਂ 'ਚ ਰੰਗ ਹੀ ਅੱਜ ਕੱਲ੍ਹ ਇਹ ਆ ਰਿਹਾ।
ਹੂੰ ਇਹ ਗੱਡੀ ਹਲੇ ਤਿਆਰ ਨਹੀਂ ਹੈਗੀ।
ਤੇ ਨਾ ਨਾ ਕਾਰ ਕੋਈ ਵੀ ਨਹੀਂ ਤਿਆਰ ਯਾਰ ਆਪਣੀ, ਸਾਰੀਆਂ ਲਿਬੜੀਆਂ ਤੇ ਬੜੀਆਂ।
ਹੂੰ ਲਿਬੜੀਆਂ ਤਿਬੜੀਆਂ ਦਿਖਾਉਣੀਆਂ।
ਜਦੋਂ ਡੀਲ ਹੋ ਜਾਣੀ ਆ, ਨਵੀਆਂ ਬਣਾ ਕੇ ਮੈਂ ਫੜਾਉਣੀਆਂ ਤੁਹਾਨੂੰ, ਉਹ ਚੀਜ਼ ਦੀ ਟੈਨਸ਼ਨ ਛੱਡ ਦਿਓ।
ਠੀਕ ਹੈ। ਲਓ ਜੀ, ਜਿਹੜੇ ਵੀਰ ਫੋਰ ਬਾਈ ਫੋਰ ਆਟੋਮੈਟਿਕ ਦੇ ਵਿੱਚ ਫੋਰਚੂਨਰ ਲੱਭ ਰਹੇ ਆ।
ਤੇ ਸਾਢੇ ਵੀਹ ਦੀ ਮਿਲੂਗੀ ਵੀ ਕਿਤੋਂ ਨਹੀਂ, ਦਿੱਲੀ ਵੀ ਨਹੀਂ ਮਿਲੂਗੀ।
ਹਾਂ ਬਿਲਕੁਲ। ਅੱਗੇ ਆ ਗਈ ਨੋਵਾ ਕ੍ਰਿਸਟਾ, ਦੱਸਿਓ ਜੀ।
ਸੋਲਾਂ ਮਾਡਲ ਦੀ ਕ੍ਰਿਸਟਾ, ਮੋਹਾਲੀ ਦਾ ਨੰਬਰ ਆ, ਨਾ ਪਹਿਲੇ ਆ।
ਜੀ ਠੀਕ ਹੈ।
ਕਈ ਲੋਕੀ ਆ ਕੇ ਨਾ ਆਪਾਂ ਨੂੰ ਕਹਿੰਦੇ, ਯਾਰ ਪੰਦਰਾਂ ਸੋਲਾਂ ਨਾ ਪੁਰਾਣੀ ਸ਼ੇਪ ਵਾਲੀ ਨੋਵਾ ਦੇ ਦਿਓ ਸੱਤ ਸਾਢੇ ਸੱਤ ਦੀ।
ਹੂੰ
ਆਪਾਂ ਪੰਦਰਾਂ ਸੋਲਾਂ ਸੱਤ ਸਾਢੇ ਸੱਤ ਦੀ ਤੁਹਾਨੂੰ ਨੋਵਾ ਪੁਰਾਣੀ ਨਹੀਂ ਦੇਣੀ, ਤੁਹਾਨੂੰ ਸੋਲਾਂ ਮਾਡਲ ਕ੍ਰਿਸਟਾ ਬਣਾਉਣੀ ਹੈ ਨੌ ਲੱਖ ਤੇ ਪੈਂਹਠ ਹਜ਼ਾਰ ਦੀ,
ਹੂੰ ਨੌ ਲੱਖ ਪੈਂਹਠ ਹਜ਼ਾਰ ਦੀ ਸੋਲਾਂ ਮਾਡਲ ਕ੍ਰਿਸਟਾ।
ਨਾ ਪਹਿਲਾ ਤੇ ਟਾਇਰ ਨਵੇਂ।
ਹੂੰ ਟਾਇਰ ਨਵੇਂ ਤੇ ਸੀਟ ਕਵਰ ਉਦੋਂ ਨਵੇਂ। ਇਹ ਵੀ ਦਿਖਾ ਦੇ।
ਹਾਂ, ਜੈਡ ਦੀ ਅਸੈਸਰੀ ਪੂਰੀ ਲੱਗੀ ਇਹਨੂੰ, ਪੂਰੀ ਜੈਡ ਚ ਕਨਵਰਟ ਹੈ।
ਠੀਕ ਹੈ ਜੀ।
ਨੌ ਲੱਖ ਪੈਂਹਠ ਹਜ਼ਾਰ ਦਿਓ ਮੈਨੂੰ ਤੇ ਪੰਦਰਾਂ ਸੋਲਾਂ ਪੁਰਾਣੀ ਸ਼ੇਪ ਵਾਲੀ ਨਾ ਲਓ ਮੇਰੇ ਕੋ, ਸੋਲਾਂ ਕ੍ਰਿਸਟਾ ਚੱਕੋ ਵੀਰ ਕੋਲੋਂ।
ਜੀ ਠੀਕ ਹੈ। ਤੇ ਜ਼ੀਰੋ ਡਾਉਨ ਪੇਮੈਂਟ ਤੇ ਇਹ ਵੀ ਗੱਡੀ ਤੁਹਾਨੂੰ ਮਿਲ ਜੂਗੀ।
ਇਹ ਵੀ
ਤੇ ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਵਾਲੀ ਬ੍ਰਿਜਾ ਕਾਰ, ਦੱਸਿਓ ਭਾਜੀ।
ਨਿਊ ਸ਼ੇਪ ਵਾਲੀ ਬਰੀਜ਼ਾ, ਮਾਡਲ ਇਹਦਾ ਚੌਵੀ ਆ, ਐਲ ਐਕਸ ਆਈ ਵੇਰੀਐਂਟ ਆ।
ਜੀ ਜੀ ਹੂੰ
ਕੰਪਨੀ ਇਸ ਟਾਈਮ ਕਾਰ ਹੈਗੀ ਹੈ ਸਾਢੇ ਨੌ ਦੀ, ਪਰ ਕਾਰ ਹੈ ਨਹੀਂ, ਕਿਉਂਕਿ ਜਿਹੜੀ ਛੋਟੇ ਸੈਗਮੈਂਟ ਵਾਲੀਆਂ ਕਾਰਾਂ ਹੁੰਦੀਆਂ ਨਾ, ਉਹ ਹਮੇਸ਼ਾ ਡਿਮਾਂਡਿੰਗ ਰਹੀਆਂ ਮਰੂਤੀ ਦੀਆਂ।
ਹੂੰ ਬਿਲਕੁਲ।
ਇਹ ਚੌਵੀ ਮਾਡਲ ਐਲ ਐਕਸ ਆਈ, ਇਹ 'ਚ ਮੈਂ ਤੁਹਾਡਾ ਫਾਇਦਾ ਕਰਾ ਦੇਣਾ ਘੱਟੋ ਘੱਟ ਡੇਢ ਪੌਣੇ ਦੋ ਲੱਖ ਦਾ।
ਹੂੰ
ਨਵੇਂ ਵਰਗੀ ਕਾਰ ਹੈ, ਸੀਟ ਕਵਰ, ਕੈਮਰਾ, ਅਸੈਸਰੀ ਪੂਰੀ ਲੱਗੀ, ਠੀਕ ਹੈ ਜੀ।
ਠੀਕ ਹੈ।
ਮਾਡਲ ਇਹਦਾ ਚੌਵੀ ਤੇ ਐਲ ਐਕਸ ਆਈ ਨਿਊ ਲੁੱਕ 'ਚ ਪਹਿਲੇ ਨਾਂ ਦੀ ਕਾਰ, ਛੋਟੇ ਰੁਪਈਏ ਨਾਲ ਸੱਤ ਲੱਖ ਤੇ ਨੱਬੇ ਹਜ਼ਾਰ ਦੀ,
ਪਹਿਲੇ ਨਾਂ ਦੀ ਕਾਰ ਜੀ, ਸੱਤ ਲੱਖ ਨੱਬੇ ਹਜ਼ਾਰ ਦੀ ਮਿਲ ਜੂ।
ਨੱਬੇ ਹਜ਼ਾਰ ਦੀ ਲੋਨ ਤੇ ਪੂਰਾ ਹੋ ਜਾਊਗਾ।
ਠੀਕ ਹੈ।